ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ? ਕਾਇਮ ਆ ਜੀ? ਅੱਜ ਤੁਹਾਨੂੰ ਉਹ ਬੰਦੇ ਨਾਲ ਮਿਲਾਉਣਾ ਤੇ ਜਿਨ੍ਹਾਂ ਨੇ ਆਪਦੀ ਪੰਜੀ ਪੰਜੀ ਪਸ਼ੂਆਂ ਤੋਂ ਇਕੱਠੀ ਕਰਕੇ ਤੇ ਇੱਕ ਕੋਠੀ ਖੜੀ ਕਰਤੀ, 70 ਲੱਖ, 70-80 ਲੱਖ ਲਾਇਆ। ਤੇ ਅੱਜ ਤੁਹਾਨੂੰ ਮਿਲਾਵਾਂਗੇ ਅਸੀਂ ਸਾਡੇ ਮਲੇਰਕੋਟਲਾ ਜ਼ਿਲ੍ਹਾ ਦਾ ਪ੍ਰਧਾਨ ਬਰਿੰਦਰ ਸਿੰਘ ਡਾਕਟਰ ਤੇ ਬਾਈ ਜਗਤਾਰ ਸਿੰਘ ਨੂੰ ਮਿਲਾਵਾਂਗੇ, ਸਿੱਧੂ ਨੂੰ, ਬਾਈ ਨੂੰ, ਤੇ ਨਾਲ ਇਹਨਾਂ ਦਾ ਮਾਲ ਡੰਗਰ ਵੀ ਤੁਹਾਨੂੰ ਦਿਖਾਵਾਂਗੇ, ਐਂਡ ਵਾਲੀ ਗੱਲਬਾਤ। ਤਾਂ ਗੱਲ ਆਪਾਂ ਚਲੋ ਸਟਾਰਟ ਕਰਦੇ ਹਾਂ, ਬਾਅਦ ਚ ਹੀ ਬੈਠਾਂਗੇ ਇਹਨਾਂ ਕੋਲੇ। ਤਾਂ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤਾਂ ਸਤਿ ਸ੍ਰੀ ਅਕਾਲ ਬਾਈ ਜਗਤਾਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਤਾਂ ਹੋਰ ਮੁਨੀਮ ਜੀ, ਸਭ ਠੀਕ ਹੈ? ਤਾਂ ਅੱਜ ਬਾਈ ਦੀਆਂ ਦਿਲ ਦੀਆਂ ਗੱਲਾਂ ਕਰੀਏ ਤੇ ਬਾਈ ਦੀ ਜਿਹੜੀ ਮਿਹਨਤ ਆ, ਉਹਦੇ ਬਾਰੇ ਆਪਾਂ ਗੱਲ ਕਰਕੇ ਦੱਸੀਏ ਵੀ ਕਿਵੇਂ ਬਾਈ ਨੇ ਕਿਣਕਾ ਕਿਣਕਾ ਜੋੜ ਕੇ ਐਨੀਮਲਾਂ ਤੋਂ ਕਿਵੇਂ ਇਹਨੇ ਰੁਜ਼ਗਾਰ ਤੋਰਿਆ, ਕਿਵੇਂ ਇਹਨੇ ਖੜਾ ਕੀਤਾ ਨਾ। ਤਾਂ ਸਾਰੀਆਂ ਚੀਜ਼ਾਂ ਆਪਾਂ ਉਵੇਂ ਜੇਕਰ ਗੱਲਬਾਤ ਕਰਦੇ ਹਾਂ। ਤਾਂ ਬਾਕੀ ਐਨੀਮਲਾਂ ਤੋਂ ਲਾ ਕੇ ਤੇ ਪਹਿਲਾਂ ਆਪਾਂ ਇਧਰਲੇ ਪਾਸੇ ਚੱਲੀਏ ਵਰਿੰਦਰ, ਪਹਿਲਾਂ ਆਪਾਂ ਮੇਨ ਚੀਜ਼ ਹੀ ਦਿਖਾਈਏ, ਕਿਉਂਕਿ ਕਹਿੰਦੇ ਹੁੰਦੇ ਆ ਵੀ ਸਾਨੂੰ ਚਾਹ ਪਾਣੀ ਦੀ ਜ਼ਰੂਰਤ ਨਹੀਂ, ਸਾਨੂੰ ਤਾਂ ਇੱਕ ਇਹਨਾਂ ਦੇ ਦਰਸ਼ਨਾਂ ਦੀ ਜ਼ਰੂਰਤ ਆ। ਇਹੋ ਜਿਹੇ ਦਰਸ਼ਨ ਕਰਵਾ ਕੇ ਮੋੜ ਦਿਆ ਕਰੋ, ਅਸੀਂ ਤਾਂ ਇੰਨੇ 'ਚ ਹੀ ਖੁਸ਼ ਹਾਂ।
ਚਾਹੇ ਤਾਂ ਉਹ ਕੁਰਸੀਆਂ ਲੈ ਲਓ, ਚਾਹੇ ਇੱਧਰ ਨੂੰ।
ਦੇਖੋ ਵੀ ਵਰਿੰਦਰ ਦਾ ਪਸ਼ੂ ਧਨ ਦੀ ਜੇ ਗੱਲ ਕਰੀਏ ਤਾਂ ਇਹਦੇ ਤੋਂ ਸਟਾਰਟ ਕਰੋ। ਤੇ ਮੇਰੇ ਹਿਸਾਬ ਦੇ ਨਾਲ ਫੁੱਟ ਦਾ ਗੈਪ ਜਿਹਨੂੰ ਆਪਾਂ ਕਹਿ ਦੇਣਾ ਵੀ ਥਣਾਂ ਦੀ ਤੁਸੀਂ ਗੈਪ ਦੇਖੋ, 1 ਫੁੱਟ ਫੁੱਟ ਤੇ ਆ। ਤਾਂ ਜੇ ਇਹਨੂੰ ਹੱਕੇ ਵਰਿੰਦਰ, ਇਹ ਕਿਹੜੇ ਸੂਏ ਆ ਬਾਈ ਇਹ?
ਇਹ ਵੀਰ ਜੀ ਹੈ ਤਾਂ ਵੈਸੇ ਦੂਸਰੇ ਸੂਏ ਆ, ਇਹ ਚਾਰ ਦੰਦ ਝੋਟੀ ਹੈ।
ਤਾਰ ਇੱਧਰ ਨੂੰ ਦਿਖਾਓ ਬਾਈ, ਇੱਧਰਲੇ ਪਾਸੇ ਦੀ ਆ ਕੇ ਦੇਖੋ ਹੁਣ ਪੈਰ ਮਗਰ ਗਏ। ਅੱਛਾ, ਚਾਰ ਦੰਦ ਝੋਟੀ ਆ, ਸੂ ਪਈ ਦੂਜੇ ਸੂਏ।
ਦੂਜੇ ਸੂਏ।
ਕਹਿਣ ਨੂੰ ਤਾਂ ਪਹਿਲਾਂ ਵੀ ਕਹਿ ਸਕਦੇ ਸੀ।
ਹਾਂਜੀ ਹਾਂ, ਇਹ ਦੂਜੇ ਸੂਏ ਆ ਜੀ। ਹੁਣ ਮੌਕੇ ਤੇ ਮਤਲਬ ਅੱਜ ਇਹਦੇ ਥੱਲੇ ਮਤਲਬ 20 ਪਲੱਸ ਦੁੱਧ ਆ। ਅੱਜ ਇਹ ਸਾਰੀ 19-20 ਦਿਨਾਂ ਦੀ ਸੂਈ ਹੋਈ।
ਓਕੇ, 19-20 ਦਿਨਾਂ ਦੀ ਸੂਈ ਵੀ ਆ, 20 ਕਿਲੋ ਦੁੱਧ ਤਿਆਰ ਕਰੀ ਖੜੀ ਹੈ।
ਤਿਆਰ ਆ ਜੀ। ਆ ਫੀਮੇਲ ਕਾਫ ਆ ਜੀ ਇਹਦੇ ਮਗਰ।
ਅੱਛਾ, ਮਗਰ ਇਹਦੇ ਫੀਮੇਲ ਕਾਫ ਆ। ਇਹ ਕਿਹੜੇ ਬੁੱਲ ਦੀ ਆਈ ਆ ਮਗਰ ਬੱਚਾ?
ਇਹ ਆਏਗੀ ਆਪਣੀ ਉਹਨਾਂ ਦੇ ਕੋਹੇਨੂਰ ਦੀ।
ਕੋਹੇਨੂਰ ਵਾਲੀ ਆ, ਬਹੁਤ ਬੱਚੇ ਦੀ ਲੰਮਾਈ ਲਮੂਈ ਬਹੁਤ ਚੰਗੀ ਹੈ ਨਾ।
ਹਾਂਜੀ।
ਕੋਹੇਨੂਰ ਦਾ ਵੀ ਚੰਗਾ ਰਿਜ਼ਲਟ ਹੈਗਾ। ਆਰਡਰ ਉਡਰ ਦੀ ਉਧਰਲੇ ਪਾਸੇ ਐਂ ਕਰ, ਇੱਧਰ ਖੜੇ ਉਧਰਲੇ ਪਾਸੇ, ਮੈਂ ਇਹਦਾ ਮਗਰੋਂ ਆਰਡਰ ਦਿਖਾ ਕੇ ਲਿਆ ਇੱਕ ਵਾਰੀ।
ਤੂੰ ਉੱਧਰ ਹੋ ਜਾ, ਪਸ਼ੂ ਸਾਡੇ ਕੋਲ।
ਹਾਂ, ਇੱਧਰੋਂ ਦਿਖਾ ਆਰਡਰ। ਝੋਟੀ ਹੈ ਇਹ, ਚਾਰ ਦੰਦ ਹੈ ਜੀ ਤੇ 19-20 ਦਿਨਾਂ ਦੀ ਸੂਈ ਵੀ ਆ ਤੇ 20 ਕਿਲੋ ਦੁੱਧ ਤਿਆਰ ਹੈ। ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਵੀ ਕਿਵੇਂ ਲੱਗੀ।
ਅੱਛਾ, ਆਪਣਾ ਬਾਕੀ ਟਾਈਮਿੰਗ ਹੈਗਾ ਜਿਹੜਾ ਚੁਆਈ ਦਾ, ਹਾਂ, 6:15 ਤੋਂ 6:15 ਹੈ ਜੀ। ਕਿਸੇ ਵੀ ਭਾਈ ਨੂੰ ਕਈ ਵਾਰੀ ਹੁੰਦਾ ਨਾ, ਕਈ ਬੰਦੇ ਵੀਡੀਓ ਬਣਾਉਂਦੇ ਆ, ਯੂਟਿਊਬਰ ਬਹੁਤ ਫਿਰਦੇ ਆ ਜੀ।
ਆਓ।
ਤੇ ਉਹ ਮਤਲਬ ਨਾ ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਲਵੇ ਬਹੁਤ ਕੁਛ।
ਆਹ ਵੀ ਉਹ ਫਰਲ ਵਾਲੇ ਹੁੰਦੇ ਆ।
ਤੇ ਉਹ ਛੋਟਾ ਛੋਟਾ ਜਿਹਾ ਉਹ ਤੋਂ ਬਹੁਤ ਵੱਡਾ ਕਰਕੇ ਦਿਖਾ ਦਿੰਦੇ ਆ। ਆਪਾਂ ਇਹ ਆ ਵੀ ਆਪਣੇ ਕੋਲੇ ਕੋਈ ਉਹ ਨਹੀਂ ਹੈਗਾ ਵੀ ਆਪਣੇ ਕੋਲੇ ਜਦ ਮਰਜ਼ੀ ਆ ਕੇ ਬੰਦਾ ਚੁਆਈ ਕਰ ਸਕਦਾ।
ਕਹਿਣ ਦਾ ਮਤਲਬ ਵਰਿੰਦਰ ਕਹਿੰਦਾ 6 ਵਜੇ ਚੋਣੇ ਹੁੰਦੇ ਆ ਜੀ।
ਹਾਂ।
ਜਿਵੇਂ ਇਹ ਵੀ ਝੋਟੀ ਆ ਸਾਡੀ, ਕਿਉਂਕਿ ਅਸੀਂ ਤੁਹਾਨੂੰ ਜਿਵੇਂ ਦੱਸਿਆ ਜੀ, ਜ਼ਿਲ੍ਹਿਆਂ ਦੇ ਪ੍ਰਧਾਨ ਵੀ ਅਸੀਂ ਉਦਾਂ ਦੀ ਦਿੱਤੇ ਆ ਵੀ ਜਿਹੜੀ ਇਮਾਨਦਾਰੀ ਤੇ ਸੱਚਾਈ ਵਾਲੇ ਬੰਦੇ ਤੁਹਾਡੇ ਹੋਣ।
ਤਾਂ ਜਿਵੇਂ ਦੇਖੋ ਇਹ ਝੋਟੀ ਹੈ, ਜਦੋਂ ਮਰਜ਼ੀ ਇਹ ਕਹਿੰਦਾ ਚੋ ਆ ਕੇ 6 ਵਜੇ ਚੋਣੇ ਹੁੰਦੇ ਆ, 20 ਲੀਟਰ ਤੋਂ ਉੱਤੇ ਚੱਲੀ ਜਾਂਦਾ। ਚਾਰ ਦੰਦ ਝੋਟੀ ਹੈ ਤੇ ਕਹਿਣ ਨੂੰ ਇਹ ਪਹਿਲਾ ਸੂਆ ਕਹਿ ਸਕਦਾ ਸੀ, ਕਿਉਂਕਿ ਚਾਰ ਦੰਦ ਤੇ ਹਰ ਇੱਕ ਬੰਦੀ ਕਹਿੰਦਾ ਵੀ ਪਹਿਲਾ ਸੂਆ, ਚਾਰ ਦੰਦ ਹੋ ਵੀ ਜਾਂਦੀਆਂ, ਦੰਦ ਛੱਟੇ ਦਾ ਕੋਈ ਖਾਸ ਗੱਲ ਨਹੀਂ। ਤਾਂ ਇਹ ਵੀ ਬਹੁਤ ਵੱਡੀ ਇੱਕ ਇਮਾਨਦਾਰੀ ਦੀ ਮਿਸਾਲ ਹੁੰਦੀ ਹੈ। ਤੇ ਵਰਿੰਦਰ, ਉਸ ਤੋਂ ਬਾਅਦ ਇਹ ਮੱਝ ਦੀ ਗੱਲ ਕਰੀਏ।
ਇਹ ਆ ਗਈ ਜੀ, ਵੈਸੇ ਇਹ ਹੈ ਤੀਸਰੇ ਸੂਏ ਜੀ।
ਓਕੇ।
ਟਾਈਟ ਲਿਓਟਾ ਰੱਖਦੀ ਆ ਪੂਰਾ ਜੀ।
ਹਾਂ।
ਤੇ 20 ਕਿਲੋ ਦੀ ਮਾਲਕ ਹੈ ਜੀ।
ਅੱਛਾ, ਇਹ 20 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਤਾਂ ਹੁਣ ਸੂਈ ਨੂੰ ਸਮਾਂ ਹੋਇਆ ਪਿਆ ਇਹਨੂੰ?
ਹੁਣ ਇਹਨੂੰ ਸੂਈ ਨੂੰ ਹੋ ਗਏ ਜੀ ਮਤਲਬ 2.5 ਮਹੀਨੇ ਜੀ।
ਓਕੇ।
ਤੇ ਅੱਜ ਵੀ ਇਹਦੇ ਥੱਲੇ 19 ਕਿਲੋ ਦੁੱਧ ਆ। ਲਿਓਟੇ ਦਾ ਆਕਾਰ ਆ ਜਿਹੜਾ ਬਹੁਤ ਛੋਟਾ ਜੀ।
ਬਹੁਤ ਛੋਟਾ, ਉਹ ਵੀ ਟਾਈਟ ਆਰਡਰ ਹੈ ਅੰਦਰੋਂ, ਜਿਵੇਂ ਕਈ ਪਸ਼ੂ ਆਪਾਂ ਦੇਖਣ ਨੂੰ ਮਿਲਦੇ ਹਨ।
ਹਾਂ, ਨਾੜਾਂ ਬਹੁਤ ਆ। ਬਿਲਕੁਲ ਜੀ, 3.5 ਕਿਲੋ ਦੀ ਗਾੜੀ ਹੈ ਇਹ ਚੋਂ।
3.5 ਕਿਲੋ ਦੀ ਗਾੜੀ ਜਿਹੜੇ ਦੀ ਵੱਡੀ ਆ, ਨਜ਼ਾਰੇ ਅਸਲ ਵਿੱਚ ਉਹ ਮੱਝ ਦਿੰਦੀ ਆ ਬਾਈ।
ਹੂੰ ਹੂੰ
ਤਾਂ ਜੇ ਗੱਲ ਕਰੀਏ, ਬਾਕੀ ਸਮਾਂ ਹੋ ਗਿਆ ਸੂਈ ਨੂੰ, ਬਾਕੀ ਆਰਡਰ ਤੁਹਾਨੂੰ ਪਤਾ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਢਿੱਲੇ ਪੈ ਜਾਂਦੇ ਆ।
ਹਾਂਜੀ।
ਤੇ ਕੱਦ ਕਾਠ ਵੀ ਬਾਈ ਬਹੁਤ ਆ ਮੱਝਾਂ ਦਾ ਵਰਿੰਦਰ, ਤੇਰੀਆਂ ਦਾ ਬਾਈ।
ਤੇ ਇਸੇ ਤਰ੍ਹਾਂ, ਹਾਂਜੀ, ਇਸੇ ਤਰ੍ਹਾਂ ਇਹ ਹੈ ਜੀ, ਇਹਦਾ ਵੀ ਪੂਰਾ ਟਾਈਟ ਲਿਓਟਾ ਜੀ। ਮੌਕੇ ਤੇ ਅੱਜ 21 ਕਿਲੋ ਦੁੱਧ ਤਿਆਰ ਆ ਜੀ ਇਹਦੇ ਥੱਲੇ ਅੱਜ ਦਾ ਜੀ ਤਿਆਰ ਆ ਜੀ।
ਅੱਛਾ, ਮੌਕੇ ਤੇ 21 ਕਿਲੋ ਦੁੱਧ ਤਿਆਰ ਹੈ ਜੀ। ਪ੍ਰੋਸੈਸਿੰਗ ਵਧਾ ਲਿਆ ਕਰ।
ਬਹੁਤ ਮਤਲਬ ਲਿਓਟੇ ਦਾ ਆਕਾਰ ਆ।
ਇੱਧਰਲੇ ਪਾਸੇ ਨੂੰ ਵੀ ਦਿਖਾ ਦੇ, ਉਧਰੋਂ ਆਕਾਰ ਬਹੁਤ ਵੱਡਾ ਆਰਡਰ।
ਜਦ ਆਪਾਂ ਇਹਨੂੰ ਜੇ ਤੋਰ ਕੇ ਦਿਖਾਈਏ ਨਾ, ਜੇ ਇਹਨੂੰ ਸਿੱਧੂ ਸਾਹਿਬ ਤੋਰਾਂਗੇ ਤਾਂ ਬਹੁਤ ਵੱਡਾ ਲਿਓਟਾ ਜੀ।
ਹਾਂਜੀ, ਓਕੇ।
ਹਾਂਜੀ ਹਾਂ।
ਤਾਂ ਉਸ ਤੋਂ ਬਾਅਦ ਫੇਰ ਝੋਟੀ ਆ ਗਈ ਇਹ।
ਇਹ ਝੋਟੀ ਆ ਗਈ ਜੀ, ਇਹ ਅੱਜ ਇਹਨੂੰ ਚੌਥਾ ਦਿਨ ਆ ਜੀ ਸੂਈ ਨੂੰ, ਰਾਈਟ, ਤੇ 13 ਲੀਟਰ ਦੁੱਧ ਤਿਆਰ ਆ ਜੀ ਇਹਦੇ ਥੱਲੇ ਚੌਥੇ ਦਿਨ ਜੀ। ਆਹ ਬੱਚਾ ਬੈਠਾ ਜੀ ਇਹਦਾ,
ਓਕੇ, ਚੌਥੇ ਦਿਨ 13 ਲੀਟਰ। ਬਾਕੀ ਆਰਡਰ ਹੀ ਬੜਾ ਬਾਈ ਸੋਹਣਾ। ਦੇਖ ਸੇਬੂ, ਹੁਣ ਦਿਖਾ ਜਦੋਂ ਘੁੰਮੀ ਆ।
ਆਹ ਬੱਚਾ ਬੈਠਾ ਜੀ ਇਹਦਾ, ਅਜੇ ਦੰਦ ਬਿਲਕੁਲ ਕੱਚੇ ਆ, ਪੰਜ, ਅੱਜ ਚੌਥਾ ਦਿਨ ਆ ਜੀ ਇਹਨੂੰ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਪਤਾ ਲੱਗ ਜਾਂਦਾ ਜੀ।
ਇਹ ਮੇਲ ਕਾਫ ਆ ਜੀ ਇਹਦੇ ਨੀਚੇ।
ਅੱਛਾ, ਇਹ ਮੇਲ ਕਾਫ ਦਿੱਤਾ ਇਹਨੇ।
ਹਾਂਜੀ
ਦੇਖੋ ਬਾਕੀ ਹੁਣ ਸੁਨੱਖੀ ਵੀ ਬਹੁਤ ਆ ਬਾਈ ਝੋਟੀ ਹੈ ਨਾ, ਚਾਰੇ ਪਾਸੋਂ ਬਿਊਟੀ ਬਿਊਟੀ ਵਾਲੀ ਝੋਟੀ ਹੈ ਚਾਰੇ ਪਾਸੋਂ।
ਹਾਂਜੀ, ਬਸ ਬਸ
ਬਸ ਬਸ ਪੁੱਤ। ਤਾਂ ਉਦੋਂ ਬਾਅਦ ਆਪਾਂ ਇਹਦੀ ਇਧਰੋਂ ਹੀ ਚੱਲਦੇ ਆਪਾਂ, ਇਧਰੋਂ ਹੀ ਗੱਲ ਕਰਦੇ ਚੱਲ ਗਏ ਇਧਰ ਨੂੰ।
ਆ ਜਾਓ ਇੱਧਰ, ਉਹਦੀ ਲਾਸਟ ਦਿਖਾਉਂ। ਲਾਸਟ ਧਮਾਕਾ ਉਹਦਾ ਥੋੜਾ ਜਿਹਾ।
ਅੱਛਾ, ਉਧਰ ਧਮਾਕਾ। ਅੱਛਾ, ਆਹ ਦੇਖ ਲਓ ਬਾਈ,
ਅਖੀਰ ਤੇ ਦਿਖਾ।
ਇਹ ਦੋ ਦੰਦ ਝੋਟੀ ਹੈ
ਬਰੀਡਰ ਕਹਿੰਦਾ ਹੁੰਦਾ ਨਾ, ਕਹਿੰਦਾ ਲਾਸਟ ਤੇ ਜਿਹੜਾ ਧਮਾਕਾ ਸੀ, ਜਿਹੜਾ ਆਈਟਮ ਆਪਾਂ ਜਾਨੀ ਦੀਵਾਲੀ ਵੇਲੇ ਆਪਾਂ ਰੱਖ ਲੈਣੇ ਸਾਂਭ ਕੇ।
ਇਹਦਾ ਵੀ ਲਿਓਟਾ ਤੁਸੀਂ ਦਿਖਾ ਦਿਓ ਜੀ। ਇਹ ਦੋ ਦੰਦ ਝੋਟੀ ਹੈ ਜੀ, ਇਹ ਮਤਲਬ ਬੱਚਾ ਭੁੱਲ ਗਈ ਜੀ।
ਦੇਖੋ ਬਾਈ, ਲੱਗਦਾ ਆਰਡਰ ਤੁਹਾਨੂੰ ਕਿਸੇ ਨੂੰ ਦੋ ਦੰਦ ਵਾਲਾ ਇਹ, ਤੇ ਐਂ ਲੱਗਦਾ ਵੀ ਵੱਡੀਆਂ ਮੱਝਾਂ ਵਾਲਾ, ਤੇ ਬੱਚਾ ਭੁੱਲ ਗਈ ਫੇਰ ਵੀ।
ਹਾਂ, ਬੱਚਾ ਭੁੱਲ ਗਈ ਜੀ ਤੇ ਮੌਕੇ ਤੇ ਥੋੜਾ ਜਿਹਾ ਤਿੜਕਦੀ ਆ, ਟੱਪਦੀ ਕਰਦੀ ਆ ਜੀ।
ਓਕੇ
ਤੇ ਅੱਜ ਵੀ ਇਹਦੇ ਥੱਲੇ ਮਤਲਬ 16 ਕਿਲੋ ਦੁੱਧ ਆ ਜੀ।
ਓਕੇ, ਇਹਦੇ ਥੱਲੇ ਅੱਜ ਵੀ 16 ਕਿਲੋ ਦੁੱਧ ਹੈਗਾ, 14 ਦਿਨਾਂ ਦੀ ਸੂਈ ਹੈ।
ਹਾਂ, 14 ਦਿਨਾਂ ਦੀ ਸੂਈ ਹੋਈ ਹੈ ਜੀ।
ਬਾਕੀ ਦੇਖੋ ਜੀ, ਬਾਕੀ ਉਮਰ ਦੇਖੋ ਕਿੱਡੀ ਛੋਟੀ ਹੈ। ਬਾਕੀ ਆਰਡਰ ਤੁਸੀਂ ਦੇਖ ਹੀ ਲਿਆ, ਤਾਂ ਥਣ ਵੀ ਦੇਖ ਲਏ ਹਨਾ।
ਆਹ ਬੱਚਾ ਜੀ ਇਹਦਾ, ਫੀਮੇਲ ਕਾਫ ਆ ਜੀ ਇਹਦੇ।
ਅੱਛਾ ਇਹਦੇ ਮਗਰ ਫੀਮੇਲ ਕਾਫ ਆ ਗਿਆ। ਤੇ ਉਸ ਤੋਂ ਬਾਅਦ ਫਿਰ ਬੂਰੀ ਰੱਖੀ ਬੈਠਾ ਨਾਲ ਇੱਕ।
ਇਹ ਬੂਰੀ ਆ ਗਈ ਜੀ।
ਬੂਰੀ ਕੀ ਕਹਿੰਦਾ ਅਗਲਾ, ਕਹਿੰਦਾ ਬੂਰੀ ਦਾ ਦੁੱਧ ਪੀਤਾ ਤੂੰ।
ਇਹ ਹਾਂਜੀ, ਇਹ ਬੂਰੀ ਹੈਗੀ ਜੀ, ਮਤਲਬ ਅੱਜ 35 ਦਿਨਾਂ ਦੀ ਸੂਈ ਹੋਈ ਜੀ, 20 ਕਿਲੋ ਦੁੱਧ ਬਾਹਰ ਆ ਜੀ।
ਦੇਖੋ ਆਰਡਰ ਬਾਈ। ਹਾਂਜੀ ਬਾਈ, ਇਧਰੋਂ ਕਮਾਈ ਮਾੜਾ ਜਿਹਾ ਪੈਠੇ, ਇਧਰੋਂ ਫੋਨ ਚ ਆਜੂ ਮਾੜਾ ਜਿਹਾ ਮੋਬਾਈਲ ਚ, ਉਧਰ ਚੱਡਾ ਦਿਖਾ, ਹੁਣ ਦਿਖਾ
ਗੇੜਾ ਦੇ
ਖੜ ਜਾ।
ਕੋਈ ਨਾ,
ਨਾ ਗੇੜਾ ਆ ਜਾਂਦੇ ਆ ਜਾਂਦੇ ਇੱਧਰ
ਆ ਜਾਂਦੇ।
ਐ ਦੀ ਆ ਲੈਂਦੇ।
ਇੱਧਰ ਆਉਣ ਦੇ। ਹੁਣ ਦੇਖ ਸਿੱਧੂ, ਮਗਰਲੇ ਪਾਸੇ ਅੱਡੇ ਚ ਗੌਰ ਨਾਲ ਦਿਖਾ, ਗੌਰ ਨਾਲ ਪੂਰੀ ਦੇਖ।
ਦਿਖਾਉ।
ਇਧਰਲੇ ਪਾਸੇ ਆ ਮੇਰੇ ਕਨੂੰ, ਇਧਰਲੇ ਪਾਸੇ ਦਿਖਾ। ਇਹ ਦੇਖੋ ਜੀ,
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਦੇਖੋ ਦੇਖੋ ਜੀ, ਇਹਨੂੰ ਕਹਿੰਦੇ ਆ ਬੂਰੀ ਦਾ। ਤੁਸੀਂ ਅਡਰ ਦੇਖੋ ਤਾਂ ਬਾਕੀ ਫਰੇਮ 'ਚ ਖੜੀ ਦੇਖੋ ਕੱਲੀ ਕੱਲੀ ਚੀਜ਼। ਤਾਂ ਇਹੋ ਜਿਹੀਆਂ ਚੀਜ਼ਾਂ ਕਹਿੰਦੇ ਹੁੰਦੇ ਆ ਵੀ ਭਾਵੇਂ ਦੀ ਦੋ ਘੱਟ ਪਾ ਲਓ, ਪਰ ਚੀਜ਼ਾਂ ਇਹੋ ਜਿਹੀਆਂ ਪਾ ਲਓ। ਅਡਰ ਦੇਖੋ ਤੇ ਸਭ ਤੋਂ ਜ਼ਿਆਦਾ ਐ ਸੋਹਣਾ ਤਸੱਲੀ। ਬਾਕੀ ਪਸ਼ੂ ਤਾਂ ਸਾਰਿਆਂ ਦੇ ਸੋਹਣੇ ਆ। ਤਾਂ ਬਾਕੀ ਕਹਿਣ ਦਾ ਭਾਵ ਕੀ ਹੈ, ਜਿਵੇਂ ਅੱਗੇ ਲੋਕ ਕਹਿੰਦੇ ਸੀ ਬੂਰੀਆਂ ਵਧੀਆ ਨਹੀਂ ਹੁੰਦੀਆਂ, ਨਹੀਂ ਹੁੰਦੀਆਂ। ਬਾਕੀ ਕਹਿਣ ਦਾ ਭਾਵ ਆ ਵੀ ਨਸਲ ਹੋਵੇ ਤੁਹਾਡੇ ਕੋਲੇ, ਭਾਵੇਂ ਦੀ ਬੂਰੀ ਆ ਭਾਵੇਂ ਦੀ ਕਾਲੀ ਆ।
ਇਹ ਝੋਟੀ ਜੀ ਮਤਲਬ ਜੈਨੂਅਨ ਆਪਣੇ ਕੋਲੇ ਦੂਜੇ ਸੂਏ ਸੂਈ ਆ ਜੀ ਇਹ।
ਅੱਛਾ, ਦੂਜਾ ਸੂਆ ਇਹਦਾ।
ਹਾਂ, ਇਹ ਮਤਲਬ ਸਿੱਧੂ ਸਾਹਿਬ ਜਾਂ ਆਪਣੇ ਪਿੰਡ ਦੇ ਮੋਹਤਬਾਰ ਬੰਦੇ ਦਾ 20-30 ਬੰਦਿਆਂ ਨੂੰ ਇਹ ਮੱਝ ਚਵਾਈ ਹੋਈ ਹੈ ਜੀ, 25 ਪਲੱਸ ਦੁੱਧ ਤਿਆਰ ਸੀ।
ਅੱਛਾ ਜੀ।
ਤੇ ਤੁਹਾਨੂੰ ਵੀਡੀਓ ਲਈ ਬੁਲਾਇਆ ਸੀ।
ਹਾਂ, ਉਦੋਂ ਆਇਆ ਨਹੀਂ ਗਿਆ ਸੀ ਆਪਣੇ।
ਇਹ ਸੀ ਤੇ ਸੁਰਿੰਦਰ
ਹਾਂ, ਉਦੋਂ ਮਿੱਤਰਤਾ ਬਣੀ
ਇਹ ਚਵਾਈ ਸੀ ਗੱਲਾਂ ਕਰਾਉਣੀ ਸੀ।
ਸੰਸਰੀਵਾਲ ਨੂੰ ਵੀ ਰਿੰਗ ਕਰੀ ਸੀਗੀ ਜੀ, ਤੇ ਉਹਨਾਂ ਨੇ ਟਾਈਮ ਨਹੀਂ ਦਿੱਤਾ ਜੀ ਉਦੋਂ, ਤੇ ਇਹਦੀ ਚਵਾਈ ਨਹੀਂ ਹੋਈ।
ਹਾਂਜੀ।
ਉਸ ਤੋਂ ਬਾਅਦ ਇਹਨੂੰ ਵਿਚਾਰੀ ਨੂੰ ਟਾਕੂ ਹੋ ਗਿਆ ਸੀਗਾ ਜੀ, ਇਕੱਠੀ ਹੋ ਗਈ ਸੀ।
ਟਾਕੂ ਹੋ ਗਿਆ ਜੀ, ਇਕੱਠੀ ਹੋ ਗਈ।
ਤੇ ਇਹਨੂੰ ਇਹਦੇ ਇਹੀ ਪ੍ਰੋਬਲਮ ਇਹਦੇ ਬੱਚੇ ਨੂੰ ਆ ਗਈ ਜੀ।
ਬੱਚੇ ਨੂੰ।
ਬਹੁਤ ਫੀਮੇਲ ਕਾਫ ਬਹੁਤ ਜ਼ਿਆਦਾ ਤਿਆਰ ਸੀ, 2.5 ਮਹੀਨੇ ਹੋ ਗਏ ਜੀ।
ਅੱਛਾ, ਉਹ ਵੀ ਕਮਜ਼ੋਰ ਹੋ ਗਈ ਸੀ।
ਹੁਣ ਅੱਜ ਇਹਦੇ ਥੱਲੇ 20 ਕਿਲੋ ਦੁੱਧ ਤਿਆਰ ਆ ਜੀ, 2.5 ਮਹੀਨਿਆਂ ਤੋਂ ਉੱਪਰ ਆ ਜੀ, 2.75 ਮਹੀਨੇ ਸੂਈ ਹੋਈ।
ਇਹ ਵੀ ਬਾਈ ਬਹੁਤ ਵੱਡੀ ਗੱਲ ਆ। ਦੇਖੋ ਹਨਾ, ਜਿਹੜੀ ਐਵਰੇਜ ਸਰਪੰਚ ਸਾਹਿਬ, ਜਿਵੇਂ ਆਪਾਂ ਗੱਲਾਂ ਨਹੀਂ ਕਰਦੇ ਹੁੰਦੇ ਸੀ ਵੀ ਆਪਾਂ ਨੂੰ ਜਿਹੜੀ ਐਵਰੇਜ ਪਸ਼ੂ 20 18 20 22 ਲੀਟਰ ਆਮ ਦੇਈ ਜਾਵੇ ਨਾ, ਬਸ ਉਹ ਐਂਡ ਹੈ।
ਐਵਰੇਜ ਵੱਡਾ 16 ਤੋਂ ਲੈ ਕੇ ਜਿਹੜਾ 20 22 ਦਿੰਦਾ ਜੀ, ਉਹ ਬਹੁਤ ਸਿਰਾ ਜੀ ਇਹ। ਬਹੁਤ ਸਿਰਾ ਜਿਹੜਾ 5-6 ਮਹੀਨੇ।
ਇਹ ਤਾਂ ਇੱਕ ਹੋਰ ਆ ਸਰਪੰਚ ਸਾਹਿਬ, ਅਸੀਂ ਨੇ ਇਹਦਾ ਗਰਮੀਆਂ 'ਚ 26 ਕਿਲੋ ਦੁੱਧ ਨਾਪ ਲਿਆ।
ਠੀਕ ਹੈ ਜੀ।
ਅਸੀਂ ਐਂ ਸੀਗਾ ਵੀ ਅੱਜ ਸੱਦੀਏ ਬਾਈ ਨੂੰ, ਵੀਡੀਓ
ਇਹ ਜਾਣੀ
ਹਾਂਜੀ,
ਵਾਲੇ ਨੂੰ ਕੱਲ ਸੱਦੀਏ, ਸਾਦੇ ਸਾਦੇ ਇੰਨੇ ਬਿਮਾਰ ਹੋ ਗਈ।
ਬਹੁਤ ਜ਼ੋਰ ਲਾਇਆ ਮਤਲਬ ਵੀਡੀਓ ਬਣਨੀ।
ਇਹਨੇ ਬਿਮਾਰ ਹੋ ਗਈ, ਹੋ ਜਾਂਦਾ ਬਾਈ ਵਿੱਚ।
ਹਾਂ, ਗਰਮੀ 'ਚ, ਹਾਂ, ਗਰਮ ਸਰਦ ਇਹ ਜੀ ਹੋਈ।
ਨਹੀਂ, ਗਰਮੀ 'ਚ ਤਾਂ ਥੋੜਾ ਜਿਹਾ ਹੋ ਜਾਂਦਾ ਬਸ।
ਆਰਡਰ ਉਡਰ ਵੀ ਬਹੁਤ ਜ਼ਿਆਦਾ ਸੋਹਣਾ। ਤੇ ਉਸ ਤੋਂ ਬਾਅਦ ਬਾਈ ਇਹ ਮੱਝ ਆ ਗਈ।
ਇਹ ਮੱਝ ਪਰਚੇਜ ਹੋ ਕੇ ਆਈ ਆ ਜੀ ਇਹਦੀ, ਇਹ ਹੁਣ ਆਈ ਆ।
ਓਕੇ, ਅੱਛਾ,
ਇਹ ਮਤਲਬ ਓਮਵੀਰ ਪਾਂਡਵਾਨ ਹਰਿਆਣੇ ਤੋਂ ਆਈ ਹੈ ਜੀ।
ਓਕੇ ਜੀ।
ਇਹ ਮਤਲਬ ਉੱਥੇ 26 ਕਿਲੋ ਦੁੱਧ ਕੰਡੇ ਲੱਗ ਕੇ ਆਇਆ ਜੀ।
ਹਾਂਜੀ,
ਅੱਜ ਟੈਂਪੂ 'ਚ ਕੱਲ ਇਹਦੇ ਉਤਰਨ ਤੋਂ ਬਾਅਦ ਵੀ ਨਹੀਂ, ਜਦੋਂ ਟੈਂਪੂ 'ਚ ਮੱਝਾਂ ਉਤਰਦੀਆਂ ਤੇ ਆ ਕੇ ਮਤਲਬ ਜੇ ਆਪਾਂ ਨਵੇਂ ਬੰਦੇ ਨੂੰ ਦੇ ਦਈਏ 20 ਕਿਲੋ ਵਾਲੀ ਮੈਂਸ,
ਹਾਂ ਹਾਂ, ਸਿੱਧੂ ਸਾਈਡ ਤੋਂ, ਸਾਈਡ ਤੋਂ ਇੱਥੋਂ ਜੀ ਆਰਡਰ ਦਿਖਾ ਇੱਥੋਂ ਇੱਥੋਂ। ਅੱਛਾ,
20 ਕਿਲੋ ਵਾਲੀ ਮੱਝ ਜੀ ਆ ਕੇ ਜੇ ਕਿਸੇ ਬੰਦੇ ਨੂੰ ਦੇ ਦਈਏ ਤਾਂ ਤੁਹਾਨੂੰ ਲਾਂਭਾ ਦਊ ਵੀ ਮੇਰੇ ਨਾਲ ਠੱਗੀ ਲੱਗ ਗਈ।
ਆਹ ਵੀ ਠੱਗੀ ਲੱਗ ਗਈ ਆਪਣੇ ਨਾਲ।
ਯਾਨੀ ਇਹ ਅੱਜ ਵੀ ਮੱਝ 11 ਕਿਲੋ ਟਾਈਮ ਦਾ ਦੁੱਧ ਕੱਢ ਰਹੀ ਹੈ ਜੀ।
ਓਕੇ ਜੀ, 11 ਕਿਲੋ 22 ਕਿਲੋ ਮਤਲਬ ਦੁੱਧ ਦੇਈ ਜਾਂਦੀ ਹੈ 22 ਕਿਲੋ।
22 ਕਿਲੋ ਉੱਥੇ ਆਪਾਂ 26 ਨਾਪ ਕੇ ਲਿਆਏ ਤੇ ਇੱਕ ਹਫ਼ਤੇ ਬਾਅਦ ਇਹਨਾਂ 26 ਦੁੱਧ ਤਿਆਰ ਹੋਊ।
ਚਲੋ ਇੰਨਾ ਕੁ ਤਾਂ ਫਿਰ ਫਰਕ ਪੈਂਦਾ ਹੀ ਆ ਬਾਈ, ਇੰਨਾ ਕੁ ਤਾਂ ਫਰਕ ਪੈਂਦਾ ਹੀ ਹੈ।
ਇਹ ਆਪਣਾ ਮੇਲੇ ਤੇ ਜਾਣ ਨੂੰ ਤਿਆਰ ਆ ਜੀ।
ਤੇ ਆਓ ਮਾੜੀ ਜਿਹੀ ਉਹ ਵੀ ਦਿਖਾ ਦੀ, ਇੱਕ ਸੂਈ ਵੀ ਆ, ਉਹ ਅੱਜ ਸੂਈ ਆ।
ਠੀਕ ਹੈ ਜੀ। ਉਹ ਕੱਲ ਰਾਤ ਸੂਈ ਹੈ ਜੀ।
ਅੱਛਾ, ਉਹ ਰਾਤ ਸੂਪੀ।
ਹਾਂਜੀ, ਉਹ ਵੀ ਦੂਜੀ ਆ ਜੀ।
ਉਹ ਕਹਿਮਾ ਸੂਆ ਝੋਟੀ ਆ, ਉਹ ਵੀ ਦੂਜਾ ਸੂਆ ਹੀ ਹੈ।
ਹਾਂਜੀ, ਇਹ ਆ ਕੇ ਬਹੁਤ ਚੰਗਾ ਜੀ, ਕੁਛ ਚੱਕਿਆ ਨਹੀਂ।
ਥਾਲੇ ਵਾ ਇਹਦਾ ਵੀ ਚੰਗਾ।
ਮੈਂ ਜ਼ਿਆਦਾਤਰ ਮੈਂ ਕੀ ਕਰਦਾ ਜੀ, ਮਤਲਬ ਬੌਲੀ ਤੋਂ ਕੋਸ਼ਿਸ਼ ਕਰਦਾ ਮੈਂ ਦੂਜੇ ਦਾ ਟਾਈਮ ਖਾਲੀ ਕਰ ਦਿੰਦਾ।
ਨਹੀਂ ਨਹੀਂ ਕਰ ਦੇਣਾ ਬਾਈ, ਛੇਤੀ ਵੀ ਖਾਲੀ ਕਰ ਦੋ,
ਹਾਂ, ਕਿਉਂਕਿ ਉਸ ਟਾਈਮ ਇਹ ਪਸ਼ੂ ਦੁੱਧ ਬਣਾਊ ਜੀ।
ਦੁੱਧ ਬਣਾਊਗਾ। ਜੇ ਤੁਸੀਂ ਹੁਣ ਵੀ ਤਣੇ ਹੀ ਰੱਖਦੇ ਤਾਂ ਫਿਰ ਉਹ ਨਜ਼ਾਰਾ ਨਹੀਂ ਆਉਂਦਾ।
ਨਹੀਂ ਜੀ, ਇਹ ਤਾਂ ਮਤਲਬ ਕਾਫੀ ਬਹੁਤ ਜ਼ਿਆਦਾ ਰੋਹਬ ਸੀਗਾ ਝੋਟੀ ਦਾ, ਮਤਲਬ ਹੁਣ ਤਾਂ ਉਹ ਤੋਂ ਕਾਫੀ ਉਹ।
ਆਓ ਫਿਰ ਦੋ ਟਾਈਮ ਦੁੱਧ ਚੋਇਆ ਗਿਆ
ਹਾਂਜੀ,
ਇਹ ਦੰਦਾਂ ਦੇ ਕਹਿ ਦੰਦਾ ਜੀ?
ਇਹ ਛਿੱਗੀ ਹੋ ਗਈ ਜੀ।
ਸਿੱਧੀ ਹੋ ਗਈ।
ਹਾਂ, ਚੌਗ ਛਿੱਗ ਦੇ ਦੰਦ ਕੱਢ ਰਹੀ ਹੈ ਜੀ, ਹਜੇ ਪੂਰੀ ਨਹੀਂ ਹੋਈ,
ਠੀਕ।
ਤਾਂ ਇੱਕ ਮਿੰਟ ਵਰਿੰਦਰ ਇੱਧਰ ਆ, 2 ਮਿੰਟ ਆਪਾਂ ਗੱਲਾਂ ਕਰਦੇ ਆਂ।
ਅੰਦਰ ਹੈ ਜੀ। ਇਹ ਇੱਕ ਮਿੰਟ ਅੰਦਰ ਦਿਖਾਣਾ ਜੀ, ਇੱਕ ਤੁਹਾਨੂੰ ਹੋਰ ਵੀ ਆ ਗਿਆ।
ਆ ਜਾਓ ਬਈ, ਅੰਦਰ ਦਾ ਵੀ ਸਿਸਟਮ ਆ ਨਾ ਜਿਹੜਾ ਤਾਂ ਸਾਰਾ ਦੇਖੋ ਧਿਆਨ ਦੇ ਨਾਲ ਜਿਹੜਾ ਪਾਇਆ, ਦੇਖੋ ਉੱਤੇ ਰਹਿਸ ਹੈ, ਤਾਂ ਥੱਲੇ ਮਤਲਬ ਪਸ਼ੂਆਂ ਦਾ ਬਣਾਇਆ ਵਾ, ਪੂਰੇ ਸਿਰੇ ਦਾ ਕੰਮ ਯਾਰ।
ਹਾਂ, ਇਹ ਦੇਖੋ ਜੀ ਆਪਣਾ ਫਾਰਮ। ਇਹ ਝੋਟੀ ਹੈ ਜੀ ਜਿਹੜੀ ਜੰਨਤ ਮੱਝ ਸੀਗੀ ਜੀ, ਜਿਹੜੀ ਆਪਣੇ ਪਵਿੱਤਰ ਸਿੰਘ ਜੀ ਲੈ ਗਏ ਸੀਗੇ।
ਹਾਂ ਜੀ, ਸਰ। ਅੱਛਾ।
ਉਹ ਮਤਲਬ ਉਹ ਮੇਰੇ ਘਰੋਂ ਗਈ ਸੀ ਮੱਝ ਜੀ।
ਅੱਛਾ, ਉਹ ਜੋ ਆਪਣੇ ਘਰੇ ਹੋਈ।
ਉਹ ਮੱਝ ਦੀ ਕੱਟੀ ਹੈ ਜੀ ਇਹ। ਇਹ ਦੂਸਰੇ ਸੂਏ ਸੂਈ ਆ ਜੀ।
ਓਕੇ ਜੀ।
ਪਲੂਣ ਨੇ ਰਾਮ ਸਿੰਘ ਦਾ ਬੇਟਾ ਓਮਵੀਰ ਦਾ ਬ੍ਰਦਰ ਜੀ, ਉਹ ਚੁਆਈ ਕਰਕੇ ਗਿਆ ਸੀਗਾ, 20 ਕਿਲੋ ਸੀਗਾ ਪਲੂਣ ਥੱਲੇ।
ਹਾਂਜੀ। ਪਲੂਣ ਥੱਲੇ।
ਤੇ ਪਿਛਲੀ ਇਸ ਸੂਏ ਨੇ ਦਿੱਤਾ ਜੀ ਮਤਲਬ 22.5 ਕਿਲੋ ਦੁੱਧ ਜੀ।
22.5 ਕਿਲੋ।
ਤੇ ਹੁਣ ਇਹ 5 ਮਹੀਨਿਆਂ ਦੀ ਮਤਲਬ ਟਰੋ ਹੋ ਗਈ ਜੀ, ਮਤਲਬ ਖਾਲੀ ਨਿਕਲ ਗਈ ਇਹ।
ਖਾਲੀ ਨਿਕਲ ਗਈ ਇਹ।
ਮਤਲਬ ਹੁਣ ਇਸ ਟਾਈਮ ਗੱਭਣ ਨਹੀਂ ਹੈਗੀ।
ਹੁਣ ਦੁੱਧ ਨਹੀਂ ਦਿੰਦੀ ਬਈ, ਹੁਣ ਛੱਡਤੀ।
ਨਹੀਂ, ਗੱਭਣ ਹੈ, ਦੁੱਧ ਦੇ ਰਹੀ ਹੈ ਜੀ।
ਅੱਛਾ, ਦੁੱਧ ਦੇ
ਇਸੇ ਲਿਓਟੇ 'ਚ ਦੁੱਧ ਹੁਣ ਐ ਲਾ ਲਓ ਸ਼ਾਮ ਨੂੰ 3 ਕਿਲੋ ਦੇਣਾ ਜੀ ਇਹਨੇ, 7 ਕਿਲੋ।
ਹੁਣ 6-7 ਕਿਲੋ ਦੇਈ ਜਾਂਦੀ ਹੈ।
ਇਹਦਾ ਬੱਚਾ ਜੀ ਆਹ ਸੀਗਾ ਕੱਟਾ।
ਅੱਛਾ, ਇਹ ਇਹਦਾ ਕੱਟਾ ਹੋ ਗਿਆ।
ਹਾਂਜੀ, ਇਹ ਆਪਣੇ ਵੀਰ ਲੌਂਗੋਵਾਲ ਨੂੰ ਗਗਨ ਨੂੰ ਜਿਹੜੀ ਝੋਟੀ ਦਿੱਤੀ ਆਪਾਂ ਤਿਲ 20 ਕਿਲੋ ਦੀ, ਇਹ ਉਹ ਮੱਝ ਦੀ ਕੱਟੀ ਹੈ ਜੀ।
ਹਾਂ ਹਾਂ,
ਮਤਲਬ ਇਹ 12 ਮਤਲਬ 14 ਮਹੀਨਿਆਂ ਦੀ ਕੱਟੀ ਹੈ ਜੀ।
ਇਹਦੀ ਪਿੱਠ ਹੀ ਦੱਸੀ ਜਾਂਦੀ ਹੈ। ਅੱਛਾ, ਤਾਂ ਬਾਕੀ ਸੋਹਣੀ ਆ ਵੀਰੇ ਹਨਾ, ਪਿੱਠ ਪੂੜਾ ਬਹੁਤ ਜ਼ਿਆਦਾ ਸੋਹਣਾ ਯਾਰ ਝੋਟੀ ਦਾ।
ਹਾਂਜੀ, 14 ਮਹੀਨਿਆਂ ਦੀ ਕੱਟੀ ਹੈ। ਹਾਂਜੀ, ਇਹ ਇੱਕ ਬ੍ਰਦਰ ਆਪਣੇ ਹੈਗੇ ਜੀ, ਆਪਣੇ ਮਨੀਮ ਜੀ, ਉਹਨਾਂ ਕੋਲੇ ਝੋਟੀ ਖੜੀ ਆ, ਇਹਦੀ ਮਾਂ ਜੀ।
ਹਾਂ। ਅੱਛਾ, ਇਹ ਉਧਰੋਂ ਆ।
ਇਹ ਵੀ 24-25 ਕਿਲੋ ਦੀ ਮਾਲਕਣਾ, ਇਹਦੀ ਮਾਂ ਉਹਦੀ ਕੱਟੀ ਆ ਜੀ। ਇਹ ਮਤਲਬ ਗੱਭਣ ਕਰਾਈ ਆਪਾਂ ਨੇ ਪਰਸੋਂ ਦੇ ਡੇਟ ਜੀ ਦਿੱਤੀ ਗਈ 22 ਤਰੀਕ ਦੀ, ਉਹ ਪਈ ਝੋਟੀ।
ਅੱਛਾ, ਹਾਂ ਲਿਖਦੀ ਸੀ ਮਗਰੀ।
ਹਾਂਜੀ, ਤੇ ਇਹ ਉਦੋਂ ਗੱਭਣ ਹੋ ਗਈ ਜੀ ਇਹ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਸੋਹਣਾ ਮਾਲ।
ਹਾਂਜੀ ਹਾਂਜੀ
ਤੇ ਵਰਿੰਦਰ, ਇੱਕ ਚੀਜ਼ ਹੋਰ ਆਪਾਂ ਛੋਟੀ ਜਿਹੀ ਤੁਹਾਡੇ ਨਾਲ ਇੱਕ ਗੱਲ ਕਰਦੇ ਹਾਂ ਆਪਾਂ ਵੀ ਜਿਹੜਾ ਆਪਾਂ ਰੁਜ਼ਗਾਰ ਕਹਿ ਸਕਦੇ ਹਾਂ ਜਦੋਂ ਆਪਾਂ ਬਣਾਇਆ ਨਾ, ਵੀ ਅੱਜ ਆਪਾਂ ਇੱਥੇ ਜਾ ਕੇ ਗੱਲ ਕਰੀਏ ਆਪਾਂ ਘੰਟਾ ਲਾਵਾਂਗੇ।
ਹਾਂਜੀ, ਬਿਲਕੁਲ
ਆਇਆ ਜੇ ਤੂੰ ਇੱਧਰਲੇ ਪਾਸੇ ਆ, ਤੁਸੀਂ ਕੈਮਰੇ ਵਾਲੇ ਇੱਧਰਲੇ ਪਾਸੇ ਆ ਜਾਓ ਦੋਨੇ ਜਾਣੇ। ਤਾਂ ਆਇਆ ਜਗਤਾਰ, ਆ ਜਾਓ, ਆ ਜਾਓ, ਨਾਲ ਹੀ ਆ ਜਾਓ ਸਾਰੇ ਜਣੇ।
ਸਿੱਧੂ ਸਾਹਿਬ।
ਜਗਤਾਰ ਆ ਜਾਓ ਬਾਈ। ਇੱਕ ਵਰਿੰਦਰ ਬਾਈ, ਇੱਕ ਚੀਜ਼ ਇਹ ਦੱਸੋ ਵੀ ਤੁਹਾਨੂੰ ਜਿਹੜੀਆਂ ਮੈਸਾਂ ਦੇ ਕੰਮ ਦੇ ਵਿੱਚ ਤਾਂ ਤੁਸੀਂ ਕਾਫੀ ਸਮੇਂ ਤੋਂ ਹਨਾ, ਪਰ ਜਿਵੇਂ ਤੁਹਾਡੇ ਨੇੜੇ ਤੇੜੇ ਸ਼ਿਬੂ ਇੱਧਰ ਧਿਆਨ ਦੇ, ਨੇੜੇ ਤੇੜੇ ਇਹਨਾਂ ਦੇ ਪਿੰਡ ਕੰਨੀ ਵੀ ਕਹਾਵਤ ਆਏ ਆ, ਜਿਵੇਂ ਮੈਨੂੰ ਆਪ ਨੂੰ ਕਹਿੰਦੇ ਵੀ ਪਿੰਦੀ ਨੇ ਮੈਸਾਂ ਤੋਂ ਐਂ ਕਰ ਲਿਆ। ਇੱਧਰਲੇ ਮਲੇਰਕੋਟਲੇ ਦਾ ਵਰਿੰਦਰ ਸਿੰਘ, ਜਿਹਨੂੰ ਲੋਕ ਕਹਿੰਦੇ ਆ ਵੀ ਇਹਨੇ ਪੰਜੀ ਪੰਜੀ ਕੱਲੀ ਸਾਰੀ ਮੱਝਾਂ ਦੀ ਕਮਾਈ ਤੋਂ, ਜਿੱਥੇ ਆਪਾਂ ਥਾਂ ਖੜੇ ਆ, ਥਾਂ ਤੋਂ ਜਿਹੜੀਆਂ ਸਾਰਾ ਕੁਝ ਪਾਇਆ, ਜਿਹੜਾ 70-75 ਲੱਖ ਰੁਪਇਆ ਲਾਇਆ, ਪਸ਼ੂ ਬਣਾਏ, ਪਸ਼ੂ ਤੁਸੀਂ ਦੇਖ ਸਕਦੇ ਆ ਕਿੰਨੇ ਸਿਰੇ ਦੇ ਆ, ਤੇ ਅਲਟੀਮੇਟ ਸਾਨੂੰ ਕਹਿਣ ਦੀ ਲੋੜ ਨਹੀਂ ਵੀ ਕਿੰਨੇ ਮਹਿੰਗੀ ਹੈ, ਉਸ ਨੂੰ ਆਪ ਹੀ ਪਤਾ ਵੀ ਇੰਨੇ ਦੁੱਧ ਵਾਲੀਆਂ ਕਿੰਨੇ ਕਿੰਨੇ ਦੀਆਂ ਨਾ। ਪਸ਼ੂ ਤਾਂ ਤੁਸੀਂ ਦੇਖ ਸਕਦੇ ਆ ਸਿਰੇ ਦਾ ਬਣਾਇਆ, ਉਸ ਤੋਂ ਬਾਅਦ ਆ ਕੋਠੀ ਬਣਾਈ ਹੈ, ਲੈਟਰ ਲੱਗਿਆ ਵਾ, ਥਾਂ ਤੁਸੀਂ ਦੇਖ ਹੀ ਲਿੱਤਾ, ਜਿਹੜਾ 70-80 ਲੱਖ ਰੁਪਇਆ ਲੱਗਿਆ ਹੋਇਆ, ਤਾਂ ਇਹ ਸਾਰੇ ਦਾ ਸਾਰਾ ਇਹਦਾ ਪਸ਼ੂਆਂ ਤੋਂ ਲੱਗਿਆ ਹੋਇਆ। ਤੇ ਉਹ ਅੱਜ ਕੱਲ੍ਹ ਇਹਦੇ ਮੂੰਹ ਵੀ ਪੁੱਛਦੇ ਆ ਵੀ ਵਰਿੰਦਰ, ਇਹ ਹਕੀਕਤ ਗੱਲ ਹੀ ਹੈ ਵੀ ਸਾਰੇ ਪਸ਼ੂਆਂ ਤੋਂ ਲਾਇਆ ਬਾਈ ਤੂੰ?
ਬਿਲਕੁਲ ਜੀ ਬਿਲਕੁਲ। ਇਹ ਮੇਰੇ ਸਿੱਧੂ ਬ੍ਰਦਰ ਜੀ, ਮਤਲਬ ਮੇਰਾ ਬਹੁਤ ਸਾਡਾ ਮਤਲਬ ਕਹਿੰਦੇ ਹੁੰਦੇ ਨਾ ਵੀ ਬਚਪਨ ਤੋਂ ਇੱਕ ਦੋਸਤੀ ਵਾਲੀ ਗੱਲ ਆ ਵੀ ਅਸੀਂ ਉਦੋਂ ਤੋਂ ਪੁਰਾਣਾ ਮਤਲਬ ਵਰਤਦੇ ਆ ਰਹੇ ਹਾਂ ਆਪਸ ਵਿੱਚ ਹੀ।
ਹਾਂ, ਭਰਾਵਾਂ ਤੋਂ ਵੀ ਵੱਧ ਗੂੜਾ ਰਿਸ਼ਤਾ ਹੈ। ਹਾਂਜੀ, ਬਿਲਕੁਲ ਜੀ।
ਤੇ ਮਤਲਬ ਇਹਨਾਂ ਨੂੰ ਮੇਰਾ ਸਾਰਾ ਪਿਛੋਕੜ ਦਾ ਪਤਾ, ਠੀਕ ਹੈ ਜੀ।
ਓਕੇ ਜੀ।
ਤੇ ਪਹਿਲਾਂ ਮੇਰੀ ਡੇਅਰੀ ਹੈਗੀ ਸੀ ਪਿੰਡ 'ਚ, ਛੋਟੀ ਸੀਗੀ ਉਸ ਟਾਈਮ ਵੀ, ਮਤਲਬ 10 ਪਸ਼ੂ ਰੱਖਦਾ ਸੀਗਾ ਮੈਂ।
ਠੀਕ ਹੈ।
ਉੱਥੋਂ ਮਿਹਨਤ ਕਰਕੇ ਜੀ ਆਪਾਂ ਨੇ ਉਹ ਹੈਗੀ ਸੀ 2 ਕੁ ਵਿਸਵੇ ਜਗ੍ਹਾ ਸੀਗੀ, ਇਹ ਵਿੱਘਾ ਜਗ੍ਹਾ ਲਈ ਜੀ, ਉਹੀ ਪਸ਼ੂਆਂ ਚੋਂ ਕਮਾਈ ਕਰਕੇ।
ਅੱਛਾ ਜੀ। ਉਹੀ। ਅੱਛਾ,
ਉਸ ਤੋਂ ਬਾਅਦ ਜਿਹੜਾ 75-80 ਲੱਖ ਰੁਪਏ ਲੱਗਿਆ ਜੀ, ਇਹਨਾਂ 'ਚ ਹੀ ਵਿਚਾਰੀਆਂ 'ਚ ਲਾ ਕੇ ਇਹ ਖੜਾ ਕਰਿਆ।
ਹਾਂਜੀ। ਆਹੋ ਵੀ ਉਹੀ ਗੱਲ ਆ, ਥੋੜਾ ਥੋੜਾ ਜੁਗਾੜ ਇਕੱਠਾ ਹੋਈ ਜਾਂਦਾ।
ਜੇ ਜਿਸ ਤਰ੍ਹਾਂ ਤੁਹਾਡੇ ਮਤਲਬ ਤੁਸੀਂ ਸ਼ੁਰੂਆਤ ਕਰੀ ਆ ਹੁਣ, ਜਾਣੀ ਅਸੀਂ ਇਹ ਬ੍ਰਦਰ ਮੇਰਾ ਗਵਾਹ ਜੀ ਇਹ ਗੱਲ ਦਾ, ਮਤਲਬ ਅਸੀਂ 1.5-1.5 ਲੱਖ ਰੁਪਏ ਨੂੰ ਕੱਟੀ ਵੇਚ ਵੇਚ ਚੁੱਕੇ ਹਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਬਰੀਡ ਤੇ ਆਪਣੀ ਵੀ ਪਹਿਲੀ ਮੁਲਾਕਾਤ ਮੇਲੇ ਤੇ ਹੋਈ ਸੀ 2017 ਵਾਲੇ ਤੇ।
1.5-1.5 ਲੱਖ ਰੁਪਏ ਨੂੰ ਚੂਕਰ ਚਾਰ, ਬਿਲਕੁਲ ਜੀ, 4-4 ਮਹੀਨਿਆਂ ਦੀ ਕੱਟੀ 1.5-1.5 ਲੱਖ ਦੀ ਵੇਚਣੀ ਜੀ, ਜਾਂ ਗਾਹਾਂ ਵਾਲੇ ਖਰੀਦਣ ਵਾਲੇ ਦਾ ਵੀ ਮਤਲਬ ਜੇ ਉਹਨੂੰ ਕੋਈ ਕੁਆਲਿਟੀ ਦਿਖੂ ਤਾਂ ਲਊਗਾ ਜੀ, ਨਹੀਂ ਤਾਂ ਕੋਈ ਮਤਲਬ ਤੁਸੀਂ ਆਪਾਂ ਆਮ 15 ਕਿਲੋ ਮੈਂਸ ਵਾਲੀ ਵੀ ਤਾਂ ਵੇਚ ਨਹੀਂ ਸਕਦੇ ਜੀ।
ਤਾਂ ਹੀ ਲਊਗਾ, ਬਿਲਕੁਲ ਬਾਈ। ਆਮ ਵੀਰੇ ਬਰੀਡਰਾਂ ਦੇ ਘਰੋਂ ਨਹੀਂ ਵਿਕਦੀਆਂ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਓਰੀਜਨਲ ਦੁੱਧ ਕੀ ਚੀਜ਼ ਹੈ ਤੇ ਆਮ ਕੀ ਚੀਜ਼ ਹੈ। ਤੇ ਪਰ ਜਿਹੜੀਆਂ ਓਰੀਜਨਲ ਮੈਸਾਂ ਦਾ ਪਤਾ ਹੁੰਦਾ ਰੂਟੀਨ 'ਚ ਦੁੱਧ ਆ, ਹੁਣ ਜਿਹੜੀਆਂ ਆਮ ਮੱਝਾਂ ਇਹ ਭਾਵੇਂ ਦੀ 20-22 ਲੀਟਰ ਦੇਈ ਜਾਣ, ਇਹਦੇ ਨਾਲ ਦੀ ਮੱਝ ਬਣਾਉਣ ਵਾਸਤੇ ਇੱਕ ਬੰਦੇ ਨੂੰ 30 ਸਾਲ ਉਮਰ ਦੇ ਚਾਹੀਦੇ ਸੱਚਮੁੱਚ, ਫੇਰ ਜਾ ਕੇ ਉਹ 20 ਤੋਂ 22 ਲੀਟਰ ਚੋਖੂਗਾ ਤੇ ਉਹਦੀਆਂ ਕੱਟੀਆਂ ਲਗਾਤਾਰ ਹੀ ਦੁੱਧ ਤੇ ਦੇਣਗੀਆਂ।
ਬਿਲਕੁਲ ਬਿਲਕੁਲ। ਇਹ
ਤੇ ਜੇ ਉਹ ਕੰਮ ਹੋ ਗਿਆ 12 ਵਾਲੀ ਤੋਂ 15, 15 ਵਾਲੀ ਤੋਂ ਫੇਰ 12, 12 ਵਾਲੀ ਤੋਂ 17, ਫੇਰ 12, ਫੇਰ 30 ਸਾਲ ਹੀ ਹੋਈ ਜਾਂਦਾ 12 15 18 15, ਫੇਰ 12 ਤੇ ਮੁੜ ਆਉਂਦਾ।
ਇੱਕ ਚੀਜ਼ ਹੋਰ ਐਡ ਕਰੂੰਗਾ। ਇੱਕ ਤਾਂ ਇਹ ਹੁੰਦਾ ਨਾ ਵੀ Pindi Sidhu ਜੀ ਆ ਰਹੇ ਨੇ, ਆਪਾਂ ਸਾਫ਼ ਸਫਾਈ ਕਰਨੀ ਆ, ਮੱਝਾਂ ਦੀ ਵੀਡੀਓ ਬਣਾਉਣੀ ਆ, ਉਹ ਨਹੀਂ ਗੱਲ ਹੈਗੀ।
ਬਿਲਕੁਲ ਬਈ,
ਆਪਣਾ ਨਾ ਮਤਲਬ 24 ਘੰਟੇ ਜੋ ਸਫਾਈ ਦਾ ਕੰਮ ਆ ਇਹੀ ਹੈ, ਪਸ਼ੂਆਂ ਦੀ ਵੀ ਤਿਆਰੀ ਇਹੀ ਰਹਿਣੀ ਆ ਤੇ ਫਰਸ਼ ਦੀ ਵੀ ਤਿਆਰੀ।
ਰੂਟੀਨ ਹੀ ਹੈ। ਵਾਦੇ ਵੀ ਨਹੀਂ ਬਾਈ ਚਾਹੀਦੀ ਐ ਹੁੰਦਾ ਬਾਈ, ਆਪਾਂ ਨੂੰ ਤਿਆਰੀ ਨਹੀਂ, ਇਹਦਾ ਮੌਕੇ ਰੋਜ਼ ਦੀ ਤਿਆਰੀ ਹੋਵੇ, ਕਿਉਂਕਿ ਆਪਣਾ ਬਹੁਤ ਵੱਡਾ ਦੇਖੋ ਸੇਠ ਲੋਕ ਦੁਕਾਨ ਖੋਲਦੇ ਆ, ਸ਼ੋਰੂਮ ਹੈ, ਪਹਿਲਾਂ ਜਾ ਕੇ ਆਪਦੇ ਬੋਕਰ ਮਾਰਦੇ ਆ, ਧੂਪ ਬੱਤੀ ਲਾਉਂਦੇ ਆ, ਤੇ ਆਪਣੀ ਵੀ ਇੱਕ ਦੁਕਾਨ ਹੀ ਹੈ।
ਬਿਲਕੁਲ ਜੀ,
ਜੇ ਆਪਾਂ ਇਹਦੇ 'ਚ ਗੰਦ ਪਾ ਕੇ ਛੱਡੀ ਚਲਾਂਗੇ, ਪਸ਼ੂ ਹੀ ਆ ਵੀ ਕੀ ਹੁੰਦਾ, ਤਾਂ ਫਿਰ ਉਹੀ ਗੱਲ ਆ, ਫਿਰ ਕੀ ਹੋਣ ਵਾਲਾ ਕੰਮ ਹੀ ਹੈ। ਇਹਦੇ ਵਿੱਚ ਹਰਿਆਣੇ ਦੀਆਂ ਕਮੇਟੀਆਂ ਬਣੀ ਜਾਂਦੀਆਂ, 4 ਜ਼ਿਲ੍ਹੇ ਹਰਿਆਣੇ ਦੇ ਕਵਰ ਹੋ ਗਏ, ਇੱਕ ਹਿਮਾਚਲ ਦਾ ਹੋ ਗਿਆ, ਰਾਜਸਥਾਨ ਦਾ ਹੋ ਗਿਆ ਜੀ, ਤਾਂ ਹੋਰ ਜੰਮੂ ਦੇ ਵਿੱਚੋਂ ਬੰਦੇ ਆਪਣੇ ਨਾਲ ਜੁੜੇ ਆ। ਇੱਥੋਂ ਤੱਕ ਕਿ ਨੇਪਾਲ ਵੀ ਬੰਦਿਆਂ ਨੇ ਮੈਂਬਰਸ਼ਿਪ ਲੈਤੀ ਹੈ, ਨਾਲੇ ਸਟੇਟ ਬਾਹਰ ਹੈ ਨੇਪਾਲ। ਇਹ ਸਭ ਤੋਂ ਵੱਡੀ ਸੰਸਥਾ ਬਣਨ ਜਾ ਰਹੀ ਹੈ ਆਉਣ ਵਾਲੇ ਸਮਿਆਂ ਦੇ ਵਿੱਚ। ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉੱਧਰਲੇ ਜਿਵੇਂ ਕਰਕੇ ਇੱਧਰਲਿਆਂ ਦੇ ਨਾਲ ਪੰਜਾਬ ਤੇ ਹਿਮਾਚਲ ਤੇ ਜੰਮੂ, ਇੱਧਰਲੇ 3 ਬੰਦਿਆਂ ਦਾ ਮੇਲਾ ਹੋਣ ਲੱਗ ਜੂ ਪੰਜਾਬ 'ਚ, ਉੱਧਰਲਾ 3 ਸਟੇਟਾਂ ਦਾ ਹੋਣ ਲੱਗ ਜੂ। ਪਹਿਲਾਂ ਇਹਨਾਂ ਦਾ ਪੇਚਾ ਪਊ ਪੰਜਾਬ ਦੇ ਅੰਦਰ, ਹਰਿਆਣੇ ਵਾਲੇ ਦਾ, ਹਰਿਆਣੇ ਵਾਲੇ ਦਾ ਪੇਚਾ ਪਊ ਪੰਜਾਬ ਦੇ ਅੰਦਰ। ਜਿਹੜਾ ਪਸ਼ੂ ਮੰਨ ਲਾ 300 ਹਰਿਆਣੇ ਜਿੱਤਣਾ, 300 ਪੰਜਾਬ ਜਿੱਤਣਾ, 600 ਪਸ਼ੂ ਰਹਿ ਜਾਣਾ, ਐਂਡ ਤੇ ਆ ਕੇ ਉਹ 600 ਪਸ਼ੂ ਦਾ ਪੇਚਾ ਪਿਆ ਕਰੂਗਾ, ਠੀਕ ਹੈ। ਫਿਰ ਉੱਥੋਂ ਪਤਾ ਲੱਗਿਆ ਕਰੂ ਵੀ ਯਾਰ ਇਹਦੇ ਚੋਂ ਬਾਜੀ ਕਿਹੜਾ ਮਾਰ ਗਿਆ, ਠੀਕ ਆ।
ਬਿਲਕੁਲ।
ਇੱਧਰ 3 ਸਟੇਟਾਂ ਖੜਨਗੀਆਂ, ਜੰਮੂ ਹੋ ਗਈ, ਪੰਜਾਬ ਤੇ ਹਿਮਾਚਲ ਮੰਨ ਲਾ, ਇੱਧਰਲੇ ਪਾਸੇ ਵਾਲੀਆਂ ਖੜ ਜਾਣਗੀਆਂ 2 ਮੰਨ ਲਾ, 3 ਮੰਨ ਲਾ। ਹਰਿਆਣੇ ਵਾਲੇ ਪਾਸੇ ਰਾਜਸਥਾਨ ਹੋ ਗਿਆ, ਯੂਪੀ ਹੋ ਗਿਆ, ਇਹ ਤਿੰਨਾਂ ਦੇ ਵਿੱਚੋਂ ਪਸ਼ੂਆਂ ਦਾ ਉਦੋਂ ਬਾਅਦ ਤਾਂ ਆਉਂਦੇ ਨਹੀਂ, ਠੀਕ ਹੈ। ਤੇ ਇਹ ਚੀਜ਼ਾਂ ਜਿਹੜੀਆਂ ਖੜਨਗੀਆਂ ਇਹਨਾਂ ਚੋਂ ਛਾਂਟ ਕੇ ਲਿਆਇਆ ਕਰਾਂਗੇ, ਫਿਰ ਪਤਾ ਲੱਗਿਆ ਕਰੂ ਵੀ ਆਹ ਪਸ਼ੂ ਚੋਂ ਵੀ ਇੰਨੇ 4 ਸੂਬਿਆਂ ਦੇ ਵਿੱਚੋਂ ਛਾਂਟ ਕੇ ਆਏ ਆ। ਇੱਦਾਂ ਦਾ ਪ੍ਰੋਸੈਸ ਬਣਾਵਾਂਗੇ, ਪਰ ਸਹਿਯੋਗ ਤੁਹਾਡਾ ਸਾਨੂੰ ਵੱਧ ਤੋਂ ਵੱਧ ਚਾਹੀਦਾ, ਵੱਧ ਤੋਂ ਵੱਧ ਹੀ ਸਪੋਰਟ ਦਿਓ, ਹਰ ਪੱਖੋਂ ਤੁਹਾਡੀ ਸਪੋਰਟ ਚਾਹੀਦੀ ਹੈ। ਦੇਖੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਠੀਕ ਆ। ਪੈਸੇ ਦੀ ਵੀ ਸਪੋਰਟ ਚਾਹੀਦੀ ਹੈ, ਸਾਡੇ ਨਾਲ ਤੁਰੋ, ਸਾਡੇ ਨਾਲ ਵੱਧ ਤੋਂ ਵੱਧ ਮੈਂਬਰਸ਼ਿਪਾਂ ਲਓ, ਸਾਡੇ ਨਾਲ ਵੱਧ ਤੋਂ ਵੱਧ ਕੰਮ ਕਰਾਓ ਜੀ, ਨਾਲ ਹਰ ਪੱਖੋਂ ਦੀ ਸਪੋਰਟ ਚਾਹੀਦੀ ਹੈ, ਨਾਲ ਕੰਮ ਵਾਲੇ ਭਰਾ ਵੀ ਚਾਹੀਦੇ ਆ। ਦੇਖੋ ਅੱਜ ਕਮੇਟੀ ਕਿੰਨੀ ਵਧੀਆ ਕਮੇਟੀ ਮਿਲ ਗਈ, ਬਾਈ ਵਰਿੰਦਰ ਹੋ ਗਿਆ, ਜਗਤਾਰ ਬਾਈ ਹੋ ਗਿਆ, ਠੀਕ ਹੈ, ਨਾਲ ਬਾਈ ਗਗਨ ਵਰਗੇ ਹੋ ਗਏ, ਮਨੀਮ ਖੜਾ ਨਾਲ, ਤਾਂ ਡਾਕਟਰ ਸਮਨ ਹੋ ਗਿਆ। ਇਹਨਾਂ ਦੀ 5 ਬੰਦਿਆਂ ਦੀ ਮੇਨ ਕਮੇਟੀ ਬਣੀ ਤੇ ਪੰਜੇ ਬੰਦੇ ਬਾਈ ਲੱਠੇ ਕਹਿ ਸਕਦੇ ਆ, ਪੰਜੇ ਬੰਦੇ ਝੋਟੇ ਕਹਿ ਸਕਦੇ ਆ ਦੇਸੀ ਭਾਸ਼ਾ 'ਚ, ਜਿਨ੍ਹਾਂ ਨੂੰ ਹਰ ਚੀਜ਼ ਦੀ ਨੌਲੇਜ ਵੀ ਹੈ, ਜਿਨ੍ਹਾਂ ਨੇ ਕੰਮ ਵੀ ਕੀਤਾ ਠੋਕਰਾਂ ਵੀ ਖਾਧੀਆਂ, ਇਹਨਾਂ ਨੂੰ ਦੁੱਖ ਵੀ ਲੱਗੇ ਆ। ਜਿਵੇਂ ਅੱਜ ਵੀ ਗੱਲਾਂ ਚੱਲਦੀਆਂ ਸੀ ਟੀਕੇ ਵਾਲੀਆਂ ਪਿੱਛੇ ਹਰ ਬੰਦਾ ਪਿੱਛੇ ਰਹਿਣ ਲੱਗ ਗਿਆ ਜੀ। ਅੱਜ ਦੀਆਂ ਝੋਟੀਆਂ ਖੜੀਆਂ, ਗੱਪ ਮਾਰਨ ਨੂੰ ਮਾਰੀ ਚੱਲੋ ਵੀ 30 ਲੀਟਰ ਦੇ ਦੂ। ਆ ਜਿਹੜੀ 20 ਲੀਟਰ ਕਹਿੰਦਾ, ਜੇ 25 ਕਹਿੰਦਾ ਆਪਾਂ ਮੰਨਣਾ ਸੀ ਵੀ 25 ਵਾਲੀ ਝੋਟੀ ਹੈ। ਨਹੀਂ, ਪਰ ਇਹਨੇ ਸੱਚਾਈ ਦੱਸੀ ਹੈ ਵੀ ਇੰਨੇ ਦਿਨਾਂ ਦੀ ਸੂਈ ਹੈ, ਪਰ ਦਿੰਦੀ 20 ਹੈ। ਇਹ ਚੀਜ਼ਾਂ ਹੁੰਦੀਆਂ ਇਮਾਨਦਾਰੀ। ਇਮਾਨਦਾਰੀ ਜਿਹੜੀ ਤੁਸੀਂ ਰੱਖੋਗੇ, ਇੱਕ ਦਿਨ ਤੁਹਾਡੀ ਮਿਹਨਤ ਦਾ ਮੁੱਲ ਪੈਣਾ ਹੀ ਪੈਣਾ। ਪਊ ਪਊ, 100 ਲਿਖ ਲਓ। ਜਿਹੜਾ ਬੇਈਮਾਨੀ ਦਾ ਕੰਮ ਹੁੰਦਾ 1-2 ਸਾਲ ਹੀ ਹੁੰਦੇ ਆ, ਤੇ ਬੇਈਮਾਨ ਦਾ ਕਹਿੰਦੇ ਦਾ ਪਿੜ ਖਾਲੀ ਹੁੰਦਾ, ਉਹ ਜ਼ਿਆਦਾ ਨਹੀਂ ਕੁਛ ਹੁੰਦਾ, ਇੱਕ ਅੱਧੀ ਵਾਰੀ ਹੰਬਲਾ ਜਿਹਾ ਮਾਰ ਦਿੰਦਾ ਬੇਈਮਾਨ, ਦੂਜੇ ਤੀਜੇ ਸਾਲ ਟੁੱਟ ਜਾਂਦਾ ਹੁੰਦਾ। ਤਾਂ ਇਮਾਨਦਾਰ ਬੰਦੇ ਦਾ ਸੱਚ ਰਹਿਣਾ ਹੁੰਦਾ। 2 ਸਾਲਾਂ ਬਾਅਦ ਉਹ ਗੱਲ ਕਰ ਲਓ, ਉਹਦੇ ਮੂੰਹ 'ਚ ਉਹੀ ਗੱਲ ਨਿਕਲਣੀ ਹੈ। ਗੱਪੀ ਬੰਦਾ, ਝੂਠਾ ਬੰਦਾ ਅੱਜ 20 ਕਹਿ ਦੂ, ਕੱਲ ਨੂੰ ਐ ਨਹੀਂ ਪਤਾ ਦੂਜੇ ਕੋਲੇ 21 ਕਹਦੇ, ਇੱਕ ਕੋਲੇ 30 ਕਹਦੇ, ਇੱਕ ਕੋਲੇ 25 ਕਹਦੇ, ਕਿਉਂਕਿ ਉਹਨੂੰ ਆਪਣੇ ਆਪ ਨਹੀਂ ਯਾਦ ਹੁੰਦਾ ਵੀ ਮੈਂ ਝੂਠ ਹੈ। ਜਿਹੜਾ ਝੂਠ ਦੇ ਪੈਰ ਕਿਉਂ ਨਹੀਂ ਹੁੰਦੇ? ਕਿਉਂ ਕਹਿੰਦੇ ਲੋਕ ਝੂਠ ਦੇ ਪੈਰ ਹੁੰਦੇ? ਝੂਠ ਇਸੇ ਕਰਕੇ ਨਹੀਂ ਪੈਰ ਹੁੰਦੇ, ਸੱਚੀ ਗੱਲ ਹੈ। ਸਰਪੰਚ ਨੇ ਮੈਨੂੰ ਕਹਿਤਾ ਇੱਥੋਂ ਵੀ ਪਿੰਦੀ ਆਪਾਂ 10 ਲੱਖ ਫੜਨਾ ਹੈ। ਉਹ ਸੱਚ ਹੈ। ਜੇ ਮੈਂ ਕਹਿੰਦਾ ਨਹੀਂ ਬਾਈ, ਉਹਦਾ ਜਗਤਾਰ ਨੇ ਆਖਿਆ ਜੀ, ਜਿਹੜੀ ਚੀਜ਼ ਹੈ ਉਹ ਚੀਜ਼ ਗਾਹਾਂ ਦੀ ਗਾਹਾਂ ਨਿਕਲੀ ਆਉਂਦੀ ਹੈ ਨਾ, ਇਹ ਚੀਜ਼ਾਂ ਦਾ ਸੱਚ ਬੰਦਾ ਇੱਕ ਵਾਰੀ ਬੋਲਦਾ ਹੁੰਦਾ, ਉਹ ਭਾਵੇਂ 10 ਸਾਲਾਂ ਬਾਅਦ ਉਹ ਪੁੱਛ ਲਈ, ਉਹ ਕਹਿੰਦੂ ਹਾਂ ਯਾਰ ਮੈਂ ਆਖਿਆ ਜੀ ਵੀ ਫਲਾਣੇ ਥਾਂ ਤੋਂ ਆਹ ਚੀਜ਼ ਫੜਨੀ ਹੈ। ਠੀਕ ਹੈ। ਝੂਠ ਵਾਲਾ ਬੰਦਾ ਯਾਰ ਮੈਂ ਉਹ ਕਹਿੰਦਾ ਜੀ, ਉਹ ਕਹਿੰਦਾ ਜੀ, ਹਰ ਵਾਰੀ ਉਹਦਾ ਚੇਂਜ ਹੁੰਦਾ ਕੰਮ। ਇਹ ਚੱਕਰ ਹੈ ਵੀ ਇਮਾਨਦਾਰੀ ਦੇ ਉੱਤੇ ਆਓ ਤੇ ਝੂਠਾਂ ਵਾਲਾ ਖਹਿੜਾ ਛੱਡੋ। ਤੇ ਇਦਾਂ ਦੇ ਪਸ਼ੂ ਜਿੱਦਾਂ ਦੇ ਘਰੇ ਬਰਿੰਦਰ ਦੇ ਪਾਏ ਆ, ਬਰਿੰਦਰ ਵੀ ਮਿਸਾਲ ਮੰਨ ਲਓ ਵੀ ਜਿਹੜੇ ਨੇ ਇਹਨੇ ਵੀ ਪੰਜੀ ਪੰਜੀ ਕਰਕੇ, ਮੈਂ ਵੀ ਪੰਜੀ ਪੰਜੀ ਕਰਕੇ, ਸਾਡੇ ਨਾਲ ਸਰਪੰਚ ਸਾਹਿਬ ਨਛੱਤਰ ਖੜੇ ਆ ਜੀ, ਇਹਨਾਂ ਕੋਲੇ ਵੀ 60-70 ਪਸ਼ੂ ਹੈ। ਇਹ ਪੰਜੀ ਪੰਜੀ ਕਰਕੇ ਜਿਹੜੇ ਸਾਨੂੰ ਪਸ਼ੂਆਂ ਨੇ ਬਹੁਤ ਕੁਝ ਦਿੱਤਾ। ਤੇ ਬਰਿੰਦਰ ਦਾ ਤੁਹਾਡੇ ਸਾਹਮਣੇ ਦਿਖਾਤਾ ਜੀ, 70-80 ਲੱਖ ਲਾਇਆ, ਇਹ ਵਿੱਘਾ ਜ਼ਮੀਨ ਦਾ ਲੈਤਾ, ਅੱਜ ਪਸ਼ੂ ਧਨ ਖੜਾ 20-30 ਲੱਖ ਰੁਪਏ ਦਾ ਜੀ। ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ, ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਜਦੋਂ ਇੱਕ ਵਾਰੀ ਕਾਰੋਬਾਰ ਕੰਨੀ ਝਾਕੋਗੇ ਤਾਂ ਫੇਰ ਤੁਹਾਨੂੰ ਪਤਾ ਲੱਗਣਾ ਵੀ ਆਮ ਕਰੋੜ ਰੁਪਈਆ ਕਿਹੜਾ ਬੰਦਾ ਕਿੰਨੇ ਟਾਈਮ 'ਚ ਕਮਾਉਂਦਾ ਤੇ ਪਸ਼ੂਆਂ ਦੇ ਵਿੱਚ ਕਿੰਨੇ ਕੁ ਸਾਲਾਂ ਦੇ ਵਿੱਚ ਮਿਹਨਤ ਲਾ ਕੇ ਕਰਤੀ। ਪਿੰਡ ਤੋਂ ਸਲਾਮ ਇਹਨੂੰ ਕਰਦੇ, ਅਗਲਾ ਕਹਿੰਦਾ ਫਲਾਣੇ ਦਾ ਜਾਂਦਾ ਓਏ ਉਹ ਡਾਕਟਰ, ਅਗਲਾ ਕਹਿੰਦਾ ਬਈ ਬੜਾ ਮਿਹਨਤੀ ਬੰਦਾ ਬਈ ਐਂ ਕਰਤਾ। ਦੇਖੋ ਮਿਹਨਤ ਇਹਨੇ ਕੀਤੀ ਤੇ ਸਰਾਹੂ ਅਗਲਾ ਇਹਨੂੰ। ਠੀਕ ਹੈ ਜੀ। ਖਰਾਬ ਇਹ ਬੰਦਾ ਆਪਦਾ ਕਰ ਲੂਗਾ, ਕੰਮ ਨਾ ਕਰੂਗਾ, ਵਿਹਲਾ ਬਹਿ ਜਾ ਕੋਈ ਤੇ ਕੁਰਸੀ ਡਾਹ ਕੇ, ਅਗਲਾ ਤੁਰਿਆ ਜਾਂਦਾ ਗਾਲਾਂ ਵੀ ਇਹਨੂੰ ਦੇਊਗਾ, ਨਾਲੇ ਖਰਾਬ ਵੀ ਆਪਦਾ ਹੀ ਕਰਨਾ। ਇਹੀ ਗੱਲ ਹੈ ਵੀ ਤੁਸੀਂ ਲੋਕਾਂ ਦਾ ਸਾਵਾਸੇ ਲਓ, ਆਪਦੀ ਮਿਹਨਤ ਕਰੋ, ਮਿਹਨਤ ਕਰਕੇ ਸਾਵਾਸੇ ਲੈ ਲਓ ਤੇ ਤੁਸੀਂ ਆਟੋਮੈਟਿਕ ਹੀ ਜਿੱਦੇ ਪਸ਼ੂਆਂ ਦੇ ਵਿੱਚ ਪੈ ਗਏ। ਡਾਲਣੀਆਂ ਦਾ ਮਿੱਤਰੋ, ਜਿਹੜੇ ਘਰਾਂ ਦੀਆਂ ਵੀ ਇੰਟਰਵਿਊਆਂ ਤੁਹਾਨੂੰ ਦਿਖਾਉਣਾ, ਇੱਦਾਂ ਹੀ ਦਿਖਾਉਣੀਆਂ ਪੜਾਕੇ ਪਾਉਣ ਵਾਲੇ ਬੰਦਿਆਂ ਦੀਆਂ ਵੀ ਕਿਹੜੇ ਬੰਦੇ ਕਿੱਥੋਂ ਲਾ ਕੇ ਕਿੱਥੋਂ ਤੱਕ ਵਧੇ ਆ ਜੀ। ਤੇ ਜਗਤਾਰ ਬਾਈ, ਤੁਸੀਂ ਕੀ ਕਹਿੰਦੇ ਸੀ, ਗੱਲ ਵਿੱਚ ਰਹਿ ਗਈ ਸੀ ਆਪਣੀ।
ਉਹ ਤਾਂ ਮੈਂ ਤਾਂ ਵੀਰੇ ਇਹੀ ਗੱਲ ਕਹਿੰਦਾ ਸੀ, ਇੱਕ ਵਾਰੀ ਕੋਈ ਮੇਰਾ ਦੋਸਤ ਆ, ਹੁਣ ਨਾਂ ਤਾਂ ਨਹੀਂ ਲੈ ਸਕਦੇ, ਪਰ ਉਹ ਕਹਿੰਦਾ ਵੀ ਮੈਨੂੰ ਕੋਈ ਕੱਟੀ ਦਵਾ 23-24 ਕਿਲੋ ਵਾਲੀ ਵੀ ਅਸੀਂ ਉਰੇ ਲੈ ਆਏ, ਹਨਾ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਯਾਰ ਵੀ ਪਰ ਮੈਂ ਉਰੇ ਰਹੂੰਗਾ।
ਹਾਂ।
ਉਹਨੇ 3 ਦਿਨ ਉਰੇ ਸਾਡੇ ਲਵੇ ਰਹਿ ਕੇ ਮੈਂਸ ਦੀ ਚੁਆਈ ਕੀ ਖਾਂਦੀ ਹੈ ਕੀ ਆ, ਆਮ ਡਾਈਟ ਦੀ ਮੈਂਸ ਜਿਹਨੇ ਦੁੱਧ ਦੇਣਾ ਜੀ, ਬਰੀਡ ਆ, ਉਹਨੇ ਆਮ 'ਚ ਹੀ ਦੇਣਾ।
ਹਾਂਜੀ। ਹਾਂਜੀ, ਦੇਊਗੀ ਬਿਲਕੁਲ ਜੀ।
ਫਿਰ ਉਹ ਕੱਟੀ ਲੈ ਕੇ ਗਿਆ ਜੀ।
ਅੱਛਾ ਜੀ।
ਹਾਂ, ਸਭ ਨੂੰ ਹਾਈਐਸਟ ਰੇਟ 'ਚ ਕੱਟੀ ਅਸੀਂ ਉਹਨੂੰ ਦਿੱਤੀ।
ਬਿਲ
ਜਦੋਂ ਦੁੱਧ ਚੋਇਆ 24.5 ਕਿਲੋ ਦੁੱਧ ਚੋਇਆ ਹਾਂਜੀ।
ਹਾਂਜੀ, ਬਾਈ ਉਹੀ ਗੱਲ ਆ, ਉਹ ਕੱਟੀ ਅੱਜ ਲੈ ਗਈ ਆਪਣੀ, ਪਰ 1.5 ਲੱਖ ਦੀ ਲੈ ਗਈ।
ਹਾਂ,
ਉਹ ਬੰਦਾ ਉਹੋ ਜਿਹੀ ਬਲੱਡ ਦੀ ਜ਼ਿੰਦਗੀ ਦੇ ਵਿੱਚ ਉਹਦੇ ਕੋਲ ਬਣਨੀ ਨਹੀਂ ਸੀ।
ਹਾਂਜੀ।
ਠੀਕ ਆ, ਅੱਜ ਬਣਿਆ ਬਣਾਇਆ। ਅੱਜ ਮੈਨੂੰ ਵੀ ਲੋਕ ਕਹਿੰਦੇ ਆ, ਕੱਟੀਆਂ ਯਾਰ ਵੇਚ ਕੇ, ਮੈਂ ਕਿਹਾ ਪਹਿਲੀ ਗੱਲ ਤਾਂ ਮੈਨੂੰ ਜ਼ਰੂਰਤ ਸੀ ਆ, 2025 ਤੋਂ ਬਾਅਦ ਮੈਂ ਕੱਟੀ ਨਾ ਵੇਚੂ। ਹੁਣ 10 ਕੱਟੀਆਂ ਵੇਚਤੀਆਂ ਜੀ, ਉਹਨਾਂ ਕੱਟੀਆਂ ਦੇ ਵਿੱਚੋਂ ਤਾਂ ਨਿਕਲ ਰਹੀ ਹੈ ਕੱਟੀ 5 ਲੱਖ ਦੀ, ਉਹਦੇ ਵਿੱਚ 7 ਲੱਖ ਦੀ ਪੈਦਾ ਹੋਣਾ, ਉਹਦੇ ਵਿੱਚ 2 ਲੱਖ ਦੀ ਪੈਦਾ ਹੋਣਾ। ਫਿਰ ਨੁਕਸਾਨ ਤਾਂ ਕੱਟੀਆਂ ਛੋਟੀਆਂ ਵੇਚਣ ਦਾ ਆਪਾਂ ਨੂੰ, ਉਹਨਾਂ ਵਿੱਚੋਂ ਛਾਂਟ ਛਾਂਟ ਕੇ ਮੈਸਾਂ ਰੱਖਣੀਆਂ ਆਪਾਂ ਸਿਰੇ ਦੀਆਂ। ਹੁਣ 2025 ਤੱਕ ਦੀਆਂ ਚਲੋ ਬੁੱਕ ਕਰਤੀਆਂ, ਹੁਣ 25 ਤੋਂ ਬਾਅਦ ਰੱਖਾਂਗੇ ਜਿਹੜੀਆਂ, ਉਸ ਤੋਂ ਬਾਅਦ ਬਸ ਵੇਚਣੀਆਂ ਬੰਦ ਕਰ ਦਾਂਗੇ।
ਤੇ ਮੈਂ 2018 ਚ ਵੀਰੇ ਜਾਨਵਰ ਵੇਚਦੇ, ਪਰ ਤੇਰੀਆਂ ਵੀਡੀਓ ਨੇ ਫੇਰ ਜਾਗ ਲਾਤਾ।
ਠੀਕ। ਫੇਰ ਬਿਲਕੁਲ ਜੀ, ਦੇਖੋ ਜਗਤਾਰ ਬਾਈ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਜੀ।
ਬਿਲਕੁਲ ਜੀ।
ਸੱਚਾਈ ਇਹ ਹੈ, ਇਹ ਵੀ ਕਰੋ।
ਇਹ ਦੋਸਤ ਤਾਂ ਹੈਗੀ ਤੇ ਪਰ ਮੈਂ ਇੱਥੇ ਹੀ ਆ ਗਿਆ ਆਪਦਾ ਮਾੜਾ ਮੋਟਾ ਟਾਈਮ ਪਾਸ ਹੈ ਨਾ ਸ਼ੌਂਕ ਦੀ ਉਰੀ ਪੂਰਾ ਕਰਕੇ ਘਰ ਨੂੰ ਮੁੜ
ਵੀ ਸ਼ੌਂਕ ਪੂਰਾ ਕਰ ਲੈਂਦੇ। ਘਰ ਨੂੰ ਮੁੜ ਜਾਂਦੇ। ਇਹ ਵੀ ਘਰੋਂ ਬਾਈ ਵਧੀਆ ਸੌਖੇ ਭਰਾ ਗਏ ਆਪਣੇ, ਵਧੀਆ 90 95 ਕਿੱਲੇ ਇਹਨਾਂ ਕੋਲ ਵੀ ਘਰ ਦੀ ਪੈਲੀ ਹੈ ਜੀ। ਤਾਂ ਪਰ ਤੁਸੀਂ ਬਾਈ ਨੂੰ ਦੇਖੀ ਜੇ, ਬਾਈ ਕਹਿੰਦਾ ਵੀ ਪਹਿਲਾਂ ਸਾਰਾ ਕੁਝ ਛੱਡ ਤੇ ਵਰਿੰਦਰ ਕੋਲੇ ਸ਼ੌਂਕ ਪੂਰੇ ਕਰਦੇ, ਪਰ ਤੇਰੀਆਂ ਵੀਡੀਓ ਜਿਹੀਆਂ ਦੇਖ ਕੇ ਫੇਰ ਕਰੇਜ ਪੈ ਗਿਆ। ਨਾਲੇ ਬੱਚਿਆਂ ਨੂੰ ਪਟਿਆਲੇ ਪੜਾਉਂਦਾ, ਪਰ ਉਹ ਕਰੇਜ ਹੁਣ ਨਹੀਂ ਜਾਂਦਾ। ਹੁਣ ਹਰ ਵਾਰੀ ਕਿਤੇ ਮੱਝ ਲੈ ਆਂਦੀ, ਕਿਤੇ ਉਹ ਲੈ ਆਂਦੀ, ਯਾਨੀ ਕਿ ਵੀ ਪੂਰਾ ਵੱਡਾ ਕੀੜਾ ਬਣ ਗਿਆ ਦੁਬਾਰਾ।
ਪਟਿਆਲੇ ਰਹਿ ਕੇ ਵੀ ਵੀਰੇ ਹੁਣ ਇੱਕ ਮੱਝ ਰੱਖੀ ਇਸੇ ਕਰਕੇ ਮੈਂ ਵੀ ਚਲੋ ਬਸ ਸ਼ੌਂਕ ਆਪਣੇ ਘਰੇ ਵੀ ਪੂਰਾ ਕਰੀਏ ਨਾ। ਇਹ ਦੋਸਤ ਨੇ ਦਿੱਤੀ ਹੈ ਜੀ 22 ਕਿਲੋ ਵਾਲੀ ਮੈਂ।
ਤਾਂ ਠੀਕ ਆ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਲੰਮੀ ਹੋ ਜਾਂਦੀ ਹੈ, ਧੰਨਵਾਦ। ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤਾਂ ਨਾਲੇ ਤੁਹਾਨੂੰ ਕਿੱਦਾਂ ਦਾ ਲੱਗਿਆ ਫਾਰਮ, ਐਨੀਮਲ ਕਿੱਦਾਂ ਦੇ ਲੱਗੇ, ਉਹ ਚੀਜ਼ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।